ਆਂਦੀ ਕੁੜੀਏ, ਜਾਂਦੀ ਕੁੜੀਏ, ਪੈਰ ਪਿਛਾਂਹ ਨੂੰ ਪਾਵੇਂ, ਇੰਨੀ ਕਾਹਲੀ ਕਾਹਲੀ ਪੈਰ ਪੱਟ ਲੈ, ਕਿਉਂਕਿ ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ। ਜੀ ਹਾਂ, ਬਿਲਕੁਲ, ਅੱਜ ਬਿਲ ਟੀਵੀ ਫਗਵਾੜਾ ਦੀ ਟੀਮ ਤੁਹਾਨੂੰ ਪੰਜਾਬ ਦੇ ਵਿਰਸੇ, ਪੰਜਾਬ ਦੇ ਸੱਭਿਆਚਾਰ ਨਾਲ ਜੋੜਨ ਦੇ ਲਈ ਲੈ ਕੇ ਆਈ ਹੈ ਫਗਵਾੜਾ ਵਿਖੇ, ਜਿੱਥੇ ਕਿ ਤੀਆਂ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਦਿਖਾਵਾਂਗੇ ਤੁਹਾਨੂੰ ਤੀਆਂ ਦੇ ਤਿਉਹਾਰ ਦੀਆਂ ਰੌਣਕਾਂ, ਲੋਕਾਂ ਨਾਲ ਗੱਲਬਾਤ ਕਰਾਂਗੇ ਅਤੇ ਪੰਜਾਬੀ ਸੱਭਿਆਚਾਰ ਦੀ ਮਹਿਕ ਬਿਖੇਰਦਾ ਇਹ ਵਿਰਸਾ ਤੁਹਾਡੇ ਸਾਹਮਣੇ ਰੱਖਾਂਗੇ। ਚਲੋ ਆਓ ਇੰਜੋਏ ਕਰਦੇ ਹਾਂ, ਰੌਣਕਾਂ ਦੇਖਦੇ ਹਾਂ ਤੀਆਂ ਦੇ ਤਿਉਹਾਰ ਦੀਆਂ।
ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਸੋਮ ਪ੍ਰਕਾਸ਼ ਜੀ ਨੇ ਆਪਣੇ ਸੰਬੋਧਨ ਵਿੱਚ ਕੁੜੀਆਂ ਨੂੰ ਮੁੰਡਿਆਂ ਨਾਲੋਂ ਹਰ ਖੇਤਰ ਵਿੱਚ ਅੱਗੇ ਦੱਸਿਆ ਅਤੇ ਕਿਹਾ ਕਿ ਇਹੋ ਜਿਹੇ ਤਿਉਹਾਰ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ।
ਤੀਆਂ ਦਾ ਤਿਉਹਾਰ ਪਵਿੱਤਰ ਤਿਉਹਾਰ ਹੈ, ਜਿਸ 'ਚ ਬੇਟੀਆਂ ਆਪਣੇ ਮਾਪਿਆਂ ਦੇ ਘਰ ਆ ਕੇ ਔਰ ਸਹੇਲੀਆਂ ਨੂੰ ਮਿਲ ਕੇ ਖੁਸ਼ੀ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਮੁਹੱਬਤ ਦਾ ਤਿਉਹਾਰ ਹੈ। ਮੇਰੇ ਵੱਲੋਂ ਇਸ ਤਿਉਹਾਰ ਦੀ ਤੁਹਾਨੂੰ ਲੱਖ ਲੱਖ ਵਧਾਈ। ਬੜੇ ਚਾਅ ਦੇ ਨਾਲ ਤੁਸੀਂ ਆਉਂਦੇ ਹੋ ਹਰ ਸਾਲ ਔਰ ਇੱਥੇ ਰਲ ਕੇ ਤੀਆਂ ਦਾ ਤਿਉਹਾਰ ਮਨਾਉਂਦੇ ਹੋ। ਇਹ ਤੋਂ ਮੈਨੂੰ ਤਾਕਤ ਮਿਲਦੀ ਹੈ, ਖੁਸ਼ੀ ਮਿਲਦੀ ਹੈ। ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਇੱਥੇ ਆ ਕੇ ਤਿਉਹਾਰ ਮਨਾਉਂਦੀਆਂ, ਜਿਹਦੇ ਨਾਲ ਸਾਨੂੰ ਸਾਰਿਆਂ ਨੂੰ ਚੰਗਾ ਲੱਗਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਡੀ ਹਰ ਖਾਹਿਸ਼ ਪੂਰੀ ਹੋਵੇ।
ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਸੂਬਾ ਪ੍ਰਧਾਨ ਮਹਿਲਾ ਮੋਰਚਾ ਪੰਜਾਬ ਮੈਡਮ ਮੀਨੂ ਸੇਠੀ ਅਤੇ ਰੀਨਾ ਜੇਤਲੀ ਨੇ ਤੀਆਂ ਦੇ ਕੀਤੇ ਇਸ ਖਾਸ ਉਪਰਾਲੇ ਲਈ ਅਨੀਤਾ ਸੋਮ ਪ੍ਰਕਾਸ਼ ਅਤੇ ਸਾਰੇ ਪੰਜਾਬ ਵਾਸੀਆਂ ਨੂੰ ਵਧਾਈਆਂ ਦਿੱਤੀਆਂ।
ਇਸ ਟਾਈਮ ਸਾਡੇ ਨਾਲ ਮੌਜੂਦ ਨੇ ਮੀਨੂ ਸੇਠੀ, ਅ, ਪੰਜਾਬ ਪ੍ਰਧਾਨ ਨੇ ਇਹ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਆ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ। ਅ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੇ ਜਿਹੜਾ ਉਪਰਾਲਾ ਸ਼੍ਰੀ ਸੋਮ ਪ੍ਰਕਾਸ਼ ਜੀ ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਬਹੁਤ ਸਾਲਾਂ ਤੋਂ ਤੀਆਂ ਦੇ ਤਿਉਹਾਰ ਦਾ ਉਪਰਾਲਾ ਕਰਦੇ ਪਏ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਲਾਂ ਤੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਸਮਾਜ ਸੇਵਿਕਾ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ ਤੇ ਉਹ ਇਹ ਸਾਰਾ ਤਿਉਹਾਰ ਕਰਦੇ ਨੇ। ਬਹੁਤ ਬਹੁਤ ਉਹਨਾਂ ਨੂੰ ਧੰਨਵਾਦ ਵੀ ਕਰਦੀ ਹਾਂ, ਵਧਾਈ ਵੀ ਦਿੰਦੀ ਹਾਂ।
ਕਿਉਂਕਿ ਇਹ ਜਿਹੜਾ ਸਾਡਾ ਪਿੰਡਾਂ ਵਿੱਚ ਮਨਾਇਆ ਜਾਂਦਾ ਹੈ ਔਰ ਅੱਜ ਸ਼ਹਿਰਾਂ ਵਿੱਚ ਵੀ ਬੜੇ ਲੋਕ ਛੋਟੇ ਛੋਟੇ ਪੱਧਰ ਤੇ ਕਰਦੇ ਨੇ, ਪਰ ਜਿਹੜਾ ਸੰਸਕ੍ਰਿਤੀ ਆਪਣੀ ਦੱਸਣੀ, ਧੀਆਂ ਨੂੰ ਬੁਲਾਣਾ, ਧੀਆਂ ਡਾਂਸ ਕਰਦੀਆਂ, ਆਪਣਾ ਅਹ, ਧੀਆਂ ਨੂੰ ਮਨਾਇਆ ਜਾਂਦਾ, ਸੰਧਾਰਾ ਦੇਣ ਜਾਂਦੀ ਹੈ, ਉਹ ਸਾਰਾ ਇੱਥੇ ਦਿਖਾਇਆ ਜਾਂਦਾ ਹੈ ਤਾਂ ਕਿ ਸਾਡੀ ਜਿਹੜੀ ਸੰਸਕ੍ਰਿਤੀ ਬਚੀ ਰਹੇ। ਤੇ ਮੈਂ ਬਹੁਤ ਬਹੁਤ ਉਹਨਾਂ ਦਾ ਦੁਬਾਰਾ ਧੰਨਵਾਦ ਕਰਦੀ ਹਾਂ।
ਕੋਈ ਬੋਲੀ ਸੁਣਾ ਦਿਓ।
ਜੇਠ ਲਿਆਂਦੀ ਰੰਨ ਕੁੜੇ ਨਾ ਮੇਲ ਕੁੜੇ ਨਾ ਜੰਜ ਕੁੜੇ, ਬਸ ਦੋ ਮਹੀਨੇ ਰਹਿ ਗਈ। ਮੈਂ ਪੁੱਛਿਆ ਮੈਂ ਪੁੱਛਿਆ ਭਾਈ ਜੀ ਕਿੱਧਰ ਗਈ, ਉਹ ਕਹਿੰਦਾ ਕੋਕੋ ਲੈ ਗਈ।
ਬਹੁਤ ਖੂਬ, ਬਹੁਤ ਖੂਬ। Thank you so much, ma'am. So ਬਹੁਤ ਸੋਹਣੀਆਂ ਸਜੀਆਂ ਹੋਈਆਂ ਨਿੱਕੀਆਂ ਨਿੱਕੀਆਂ ਬੱਚੀਆਂ ਵੀ ਤੇ ਲੇਡੀਜ਼ ਵੀ ਤੇ ਬੱਚੇ ਵੀ ਔਰ ਬਹੁਤ ਸੋਹਣੀਆਂ ਕੁੜੀਆਂ ਵੀ ਲੱਗ ਰਹੀਆਂ ਨੇ। ਪੰਜਾਬੀ ਅ, ਸੱਭਿਆਚਾਰ ਦੀ ਮਹਿਕ ਬਿਖੇਰਦਾ ਤੀਆਂ ਦਾ ਤਿਉਹਾਰ ਇੰਜੋਏ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ।
ਇੱਕ ਬੋਲੀ ਸੁਣਾ ਦਿਓ ਫਿਰ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ।
ਤੀਆਂ ਦਾ ਤਿਉਹਾਰ ਜਿਹੜਾ ਉਹ ਧੀਆਂ ਦੇ ਨਾਲ ਹੀ ਸੋਹਣਾ ਲੱਗਦਾ।
ਅੱਛਾ ਮੈਮ, ਇਹ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਤਿਉਹਾਰ ਇਸ ਪਿੱਛੇ ਮਨਾਇਆ ਜਾਂਦਾ ਕਿ ਇਸ ਦਿਨ ਇਹ, ਇਹ ਸਾਵਣ ਦੇ ਮਹੀਨੇ 'ਚ ਪਹਿਲੇ ਤੇ ਦੇਖੋ ਭੋਲੇ ਸ਼ੰਕਰ ਦੀ ਪੂਜਾ ਪਾਰਵਤੀ ਮਾਂ ਨੇ ਕੀਤੀ ਸੀਗੀ ਔਰ ਲੋਕ ਵੀ ਸੋਮਵਾਰ ਦੇ ਵਰਤ ਰੱਖਦੇ ਨੇ ਔਰ ਸ਼ਿਵਾਲਿਆਂ 'ਚ ਸਜਾਵਟ ਹੁੰਦੀ ਹੈ ਬਹੁਤ ਫੁੱਲਾਂ ਦੀ ਔਰ ਲੋਕ ਅ, ਪਹਿਲੇ ਕੋਲੋਂ ਜ਼ਿਆਦਾ ਪੂਜਾ ਅ, ਪਾਠ ਭਗਤੀ ਕਰਦੇ ਨੇ। ਸੋਮਵਾਰ ਦੇ ਦਿਨ ਬਹੁਤ ਸ਼ਿਵਾਲਿਆਂ 'ਚ ਰੌਣਕ ਹੁੰਦੀ ਹੈ। ਔਰ ਦੂਸਰੀ ਗੱਲ, ਅਸੀਂ ਆਪਣੇ ਅ, ਪੰਜਾਬੀ ਵਿਰਸੇ ਨੂੰ ਸਮਝਣ ਵਾਸਤੇ, ਅਸੀਂ ਆਪਣੀ ਪੰਜਾਬੀ ਸਭਿਅਤਾ ਨੂੰ ਜਾ- ਅ, ਜਿੰਦਾ ਰੱਖਣ ਵਾਸਤੇ ਇਹੋ ਜਿਹੇ ਤੀਜ ਤਿਉਹਾਰ ਮਨਾਉਂਦੇ ਹਾਂ, ਤਾਂ ਜੋ ਸਾਡੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਜਿਹੜੇ ਤੀਆਂ ਦੇ ਤਿਉਹਾਰ ਨੇ, ਬਾਕੀ ਤਿਉਹਾਰ ਵੀ ਸਾਡੇ ਨੇ, ਉਹ ਕਿਉਂ ਮਨਾਏ ਜਾਂਦੇ ਆ। ਔਰ ਅੱਜ ਅਸੀਂ ਇਹ ਦੇਖੋ ਵਿਹੜਾ ਸਾਡਾ ਸਜਿਆ ਹੋਇਆ ਧੀਆਂ ਨਾਲ, ਬੇਟੀਆਂ ਦੇ ਨਾਲ। ਅਸੀਂ ਜਿਹੜਾ ਮੋਦੀ ਜੀ ਦਾ ਨਾਅਰਾ ਹੈ ਬੇਟੀ ਬਚਾਓ ਬੇਟੀ ਪੜ੍ਹਾਓ ਨੂੰ ਲੈ ਕੇ ਚੱਲ ਰਹੇ ਹਾਂ। ਬੇਟੀਆਂ ਨੂੰ ਬਚਾਵਾਂਗੇ ਅਸੀਂ ਤੇ ਇਹ ਸਾਡੇ ਜਿਹੜੇ ਤੀਜ ਤਿਉਹਾਰ ਮੇਲੇ ਜਿਹੜੇ ਸਜੇ ਰਹਿਣਗੇ। ਔਰ ਮੇਰਾ ਇੱਕ ਸਮਾਜ ਨੂੰ ਬੜਾ ਇੱਕ ਮੈਸੇਜ ਹੈ ਕਿ ਆਪਣੀਆਂ ਬੇਟੀਆਂ ਨੂੰ ਬਚਾਓ, ਪੜ੍ਹਾਓ ਲਿਖਾਓ, ਪੈਰਾਂ ਤੇ ਖੜਿਆ ਕਰੋ, ਤਾਂ ਜੋ ਬੇਟੀਆਂ ਹੀ ਤੀਜ ਤਿਉਹਾਰਾਂ ਦੀ ਰੌਣਕ ਹੁੰਦੀਆਂ। ਸਾਡੇ ਜਿਹੜੇ ਵਿਹੜੇ ਨੇ, ਸਾਡੇ ਜਿਹੜੇ ਤੀਆਂ ਦੇ ਮੇਲੇ ਨੇ, ਬੇਟੀਆਂ ਨਾਲ ਹੀ ਸਜਦੇ ਨੇ ਤੇ ਬੇਟੀਆਂ ਨੂੰ ਬਹੁਤ ਸਾਰਾ ਆਸ਼ੀਰਵਾਦ ਮੇਰੀ ਵੱਲੋਂ।
ਅ, ਤੀਆਂ ਦਾ ਤਿਉਹਾਰ ਅੱਜ ਲੱਗ ਰਿਹਾ ਹੈ ਕਿ ਤੁਹਾਡੇ ਅ, ਜੋ ਤੁਸੀਂ ਸ਼ਿੰਗਾਰ ਕੀਤਾ ਬਹੁਤ ਸੋਹਣਾ ਲੱਗ ਰਿਹਾ ਹੈ।
Thank you ਜੀ ਬਹੁਤ ਬਹੁਤ।
ਅੱਛਾ, ਤੀਆਂ ਦਾ ਤਿਉਹਾਰ ਮਨਾਉਣ ਆਏ ਆ, ਪਤਾ ਹੈ ਤੀਆਂ ਦਾ ਤਿਉਹਾਰ ਮਨਾਉਂਦੇ ਕਿਉਂ ਆ?
ਇਹ ਦੇਖੋ ਜੀ, ਤੀਆਂ ਦਾ ਤਿਉਹਾਰ ਤੇ ਨਨਾਣ ਤੇ ਭਰਜਾਈ ਦਾ ਨਾ ਪਿਆਰ ਦਾ ਇੱਕ ਅਟੁੱਟ ਰਿਸ਼ਤਾ ਆ। ਜਦੋਂ ਵਿਆਹੀ ਹੋਈ ਕੁੜੀ ਆਪਣੇ ਪੇਕੇ ਘਰ ਆਂਦੀ ਆ ਤੇ ਭਰਜਾਈ ਨਾਲ ਇਹ ਇਹੀ ਇੱਕ ਮੌਕਾ ਆ ਜਦੋਂ ਇੱਕ ਦੂਸਰੇ ਨਾਲ ਪਿਆਰ ਨਾਲ ਸਪੈਂਡ ਦੂਰ ਕਰਕੇ ਭ- ਗਿੱਧਾ ਪਾਉਂਦੀਆਂ, ਕਿੱਕਲੀ ਪਾਉਂਦੀਆਂ।
ਸਾਰੇ ਗਿਲੇ ਸ਼ਿਕਵੇ ਦੂਰ ਕਰਕੇ
ਇਸ ਕਰਕੇ ਤੇ ਨਨਾਣ ਤੇ ਭਰਜਾਈ ਦੇ ਪ- ਪਿਆਰ ਦਾ ਪ੍ਰਤੀਕ ਹੈ ਇਹ।
ਅੱਛਾ, ਤੁਸੀਂ ਪੰਜਾਬ ਦੇ ਵਿਰਸੇ ਨੂੰ ਆਪਣੇ ਆਪ ਤੇ ਲਪੇਟਿਆ ਆ, ਆਪਣੇ ਆਪ ਤੇ ਸ਼ਿੰਗਾਰਿਆ ਆ, ਘਰ ਵਾਲੇ ਦਾ ਕਿੰਨਾ ਕੁ ਖਰਚਾ ਕਰਾ?
ਘਰ ਵਾਲੀਆਂ ਹੁੰਦੀਆਂ ਹੀ ਖਰਚਾ ਕਰਾਉਣ ਵਾਲ।
ਅੱਛਾ, ਕਿਹਾ ਨਹੀਂ ਕਿ ਖਰਚਾ ਜ਼ਿਆਦਾ ਹੁੰਦਾ ਹੋਵੇ, ਥੋੜਾ ਘੱਟ ਕਰ ਲੈ।
ਜਿੰਨਾ ਖਰਚਾ ਕਰਾਂਗੇ ਉਨੇ ਵੱਧ ਹੋਣਗੇ।
ਚਲੋ ਇਹ ਵੀ ਸਹੀ ਹੈ ਵੀ ਜਨਾਨੀਆਂ ਦਾ ਬਣਦਾ ਆ, ਤੀਆਂ ਦਾ ਤਿਉਹਾਰ ਆ, ਕੋਈ ਐਸਾ ਵੈਸਾ ਤਿਉਹਾਰ ਨਹੀਂ। ਅੱਛਾ, ਕੋਈ ਬੋਲੀ ਪਾ ਕੇ ਸੁਣਾ ਦਿਓ।
ਸਾਉਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ।
ਨਾਲ ਹੀ ਸਾਰੇ।
ਹਾਂ, ਇੱਕ ਦੂਜੇ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹਲਾਰੇ ਲੈਂਦੀ।
ਮੇਲੇ ਵਿੱਚ ਪਹੁੰਚੀਆਂ ਔਰਤਾਂ ਨੇ ਨੱਚ ਟੱਪ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਅਤੇ ਤੀਆਂ ਦੇ ਤਿਉਹਾਰ ਦਾ ਮਹੱਤਵ ਦੱਸਿਆ।
ਅੱਛਾ, ਪੰਜਾਬ ਦਾ ਜੋ ਕਲਚਰ ਆ, ਅ, ਜਿਹੜੀ ਜਨਰੇਸ਼ਨ ਆ ਭੁੱਲਦੀ ਜਾ ਰਹੀ ਆ, ਇਸ ਚੀਜ਼ ਨੂੰ ਜਿੰਦਾ ਰੱਖਣ ਲਈ ਇਹੋ ਜਿਹੇ ਉਪਰਾਲੇ ਹੋਰ ਕਿੰਨੇ ਕੁ ਹੋਣੇ ਚਾਹੀਦੇ?
ਹਾਂਜੀ, ਇਹ ਉਪਰਾਲੇ ਵਧੀਆ ਚੱਲ ਰਹੇ ਆ। ਹਾਂਜੀ, ਅੱਗੇ ਤੋਂ ਅੱਗੇ ਜ਼ਿਆਦਾ ਵਧਾਉਣਾ ਚਾਹੀਦਾ।
ਅੱਜ ਕੱਲ ਦੇ ਬੱਚਿਆਂ ਨੂੰ ਨੌਲੇਜ ਹੈ ਇਹਨਾਂ ਚੀਜ਼ਾਂ ਦੀ?
ਨਹੀਂ, ਹੈ ਨਹੀਂ ਜੀ, ਇਸੇ ਲਈ ਤਾਂ ਮਨਾ ਰਹੇ ਆ ਕਿ ਨੌਲੇਜ ਹੋਵੇ।
ਤੁਸੀਂ ਕਿੱਥੋਂ ਆਏ ਆ?
ਅਸੀਂ ਭਗਤਪੁਰੇ ਤੋਂ, ਭਗਤਪੁਰਾ।
ਅੱਛਾ, ਕੋਈ ਬੋਲੀ ਸੁਣਾ ਦਿਓ।
ਬੋਲੀ ਨਹੀਂ ਇਸ ਟਾਈਮ ਕੋਈ ਯਾਦ, ਤੁਸੀਂ ਪਾ ਦਿਓ, ਪਾ ਦਿਓ।
ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਮਾਂ ਮੇਰੀ ਨੇ ਚਰਖਾ ਆਵਣ ਖੜ ਖੜ ਵੇਖਣ ਸਿੱਖਾਂ, ਮਾਂ ਮੇਰੀ ਦੀਆਂ ਯਾਦਾਂ ਆਵਣ ਖੜ ਖੜ ਕੇ ਮੈਂ ਵੇਖਾਂ, ਹਾਂ ਤੇਰੇ ਦੀਆਂ ਚਰਖਾ ਏਦਾਂ ਚੱਲਿਆ ਗਿਆ ਨੇ ਤੂੰ ਵੇ ਸਾਰੀ ਰਾਤ ਕਟਿਆ ਕਰੂ ਕਟਿਆ ਕਰੂ ਕਟਿਆ ਕਰਾਂ ਤੇਰੀ ਰੂਹ ਵੇ ਸਾਰੀ ਰਾਤ ਕਟਿਆ ਕਰੂ ਕਟਿਆ ਕਰੂ ਤੇਰੀ ਰੂਹ।
ਮੇਰੀਆਂ ਭੈਣਾਂ, ਪਿੰਡਾਂ ਤੋਂ ਸਰਪੰਚ, ਪੰਚ, ਮੇਰੀਆਂ ਬੇਟੀਆਂ ਜਿੰਨੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਤੁਸੀਂ ਹਰ ਸਾਲ ਮੇਰਾ ਸਾਥ ਦਿੰਦੇ ਹੋ। ਅਸੀਂ ਹਰ ਸਾਲ ਰਲ ਕੇ ਮੇਲਾ ਕਰਦੇ ਆਂ ਔਰ ਮੇਰੇ ਅਰਬਨ ਸਟੇਟ ਦੇ ਮੈਂਬਰ ਵੀ ਬਹੁਤ ਅੱਛੇ ਆ, ਹਮੇਸ਼ਾ ਮੇਰੇ ਨਾਲ ਖੜਦੇ ਆ ਉਹ ਵੀ। ਔਰ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ। ਆਉਣ ਵਾਲਾ ਜਿਹੜਾ ਸਾਲ ਹੈ, ਆਪਾਂ ਅਗਲੇ ਸਾਲ ਦੀਆਂ ਤੀਆਂ ਦੀ ਅਸੀਂ ਉਡੀਕ ਕਰਨੀ ਆ। ਇਸ ਸਾਲ ਮਨਾ ਲਈ ਆ, ਅਗਲੇ ਸਾਲ ਦੀ ਉਡੀਕ ਕਰੀਦੀ ਹੈ ਕਿ ਤੀਆਂ ਦਾ ਤਿਉਹਾਰ ਆਊਗਾ ਤੇ ਫਿਰ ਮਨਾਵਾਂਗੇ। ਔਰ ਪਰਮਾਤਮਾ ਕਰੇ ਇਹ ਸਾਡੇ ਸਾਰਿਆਂ ਦੇ ਲਈ ਤਿਉਹਾਰ ਇਸੀ ਤਰ੍ਹਾਂ ਆਉਂਦੇ ਰਹਿਣ ਔਰ ਅਸੀਂ ਖੁਸ਼ੀਆਂ ਨਾਲ ਮਨਾਉਂਦੇ ਰਹੀਏ।